ਪਰ ਇੱਕ ਅਜੀਬ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ।
ਇੱਥੇ ਸਾਡੇ ਚਿੱਲੀ ਪਨੀਰ ਦੇ ਵਿੱਚ ਚਿਕਨ ਦਾ ਪੀਸ ਨਿਕਲਿਆ। ਅਸੀਂ
Arth T V Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਆਏ ਦਿਨ ਕੋਈ ਨਾ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਜਿਸ ਦਾ ਸਿੱਧੇ ਤੌਰ ਤੇ ਸੰਪਰਕ ਹੁੰਦਾ ਹੈ, ਸੰਬੰਧ ਹੁੰਦਾ ਹੈ ਖਾਣ ਪੀਣ ਦੀਆਂ ਵਸਤੂਆਂ ਦੇ ਨਾਲ। ਪਰ ਇੱਕ ਅਜੀਬ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿਸ ਦੇ ਵਿੱਚ ਖਾਣ ਦੀ ਚੀਜ਼ ਨਾਲ ਸੰਬੰਧ ਹੈ, ਉੱਥੇ ਹੀ ਸੰਬੰਧ ਹੈ ਕਿਸੇ ਦੀਆਂ ਭਾਵਨਾਵਾਂ ਦੇ ਨਾਲ। ਇੱਕ ਵਿਅਕਤੀ ਜੋ ਕਿ ਇੱਕ ਦੁਕਾਨ ਦੇ ਵਿੱਚ ਜਾਂਦਾ ਹੈ, ਜੋ ਕਿ ਖਾਣ ਪੀਣ ਦਾ ਸਮਾਨ ਪਰੋਸਦੇ ਆ, ਕਹਿ ਲਈਏ ਕਿ ਇੱਕ ਰੈਸਟੋਰੈਂਟ ਦੇ ਵਿੱਚ ਜਾਂਦਾ ਹੈ। ਹਰ ਇਨਸਾਨ ਰੈਸਟੋਰੈਂਟ ਜਾ ਕੇ ਆਪਣੇ ਮਨਪਸੰਦ ਚੀਜ਼ ਖਾਣਾ ਪਸੰਦ ਕਰਦਾ ਹੈ। ਇੱਕ ਨਾਨ ਵੈਜੀਟੇਰੀਅਨ ਵਿਅਕਤੀ ਹਮੇਸ਼ਾ ਨਾਨ ਵੈਜ ਆਰਡਰ ਕਰਦਾ ਹੈ, ਕਿਉਂਕਿ ਉਸ ਦੀ ਧਾਰਮਿਕ ਭਾਵਨਾ ਉਸ ਚੀਜ਼ ਦੇ ਨਾਲ ਜੁੜੀ ਹੁੰਦੀ ਹੈ। ਇਸੇ ਤਰ੍ਹਾਂ ਇਸ ਵਿਅਕਤੀ ਨੇ, ਜਿਸ ਨੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਹੈ, ਉਸ ਦੁਕਾਨ ਦੇ ਵਿੱਚ ਜਾ ਕੇ, ਜੋ ਕਿ ਵੈਜ ਵੀ ਸੀ ਤੇ ਨਾਨ ਵੈਜ ਵੀ ਸੀ, ਉਸ ਦੁਕਾਨ ਤੇ ਜਾ ਕੇ ਪਨੀਰ ਆਰਡਰ ਕੀਤਾ। ਹੰਗਾਮਾ ਉਦੋਂ ਹੋ ਗਿਆ ਜਦੋਂ ਉਹ ਪਨੀਰ ਖਾ ਰਿਹਾ ਸੀ ਤਾਂ ਵਿੱਚੋਂ ਨਿਕਲ ਆਇਆ ਇੱਕ ਚਿਕਨ ਦਾ ਟੁਕੜਾ। ਹਾਲਾਤ ਤੁਸੀਂ ਸਮਝ ਸਕਦੇ ਹੋ ਕਿਸ ਤਰ੍ਹਾਂ ਦੇ ਬਣੇ ਹੋਣਗੇ, ਕਿਉਂਕਿ ਜਦੋਂ ਇੱਕ ਨਾਨ ਵੈਜੀਟੇਰੀਅਨ ਵਿਅਕਤੀ ਨੂੰ ਵੈਜ ਪਰੋਸਿਆ ਜਾਂਦਾ ਹੈ, ਫਿਰ ਮਾਮਲਾ ਵਿਗੜਦਾ ਨਹੀਂ ਹੈ, ਪਰ ਜਦੋਂ ਇੱਕ ਵੈਜੀਟੇਰੀਅਨ ਵਿਅਕਤੀ ਨੂੰ ਨੋਨ ਵੈਜ ਪਰੋਸ ਦਿੱਤਾ ਜਾਵੇ, ਉਹ ਵੀ ਧੋਖੇ ਦੇ ਨਾਲ, ਤਾਂ ਫਿਰ ਉਸ ਤੇ ਕੀ ਬੀਤੇਗੀ। ਉਸ ਵਿਅਕਤੀ ਵੱਲੋਂ ਜਦੋਂ ਦੁਕਾਨਦਾਰ ਨੂੰ ਇਹ ਲਾਂਭਾ ਦਿੱਤਾ ਜਾਂਦਾ ਹੈ ਤੇ ਸਿੱਧੇ ਤੌਰ ਤੇ ਦੁਕਾਨਦਾਰ ਕਹਿੰਦਾ ਹੈ, ਇੱਥੋਂ ਦਫਾ ਹੋ ਜਾ। ਕਹਿੰਦਾ ਹੈ ਪੈਸੇ ਦੇ ਤੇ ਇੱਥੋਂ ਦਫਾ ਹੋ ਜਾ। ਉਹ ਵਿਅਕਤੀ ਕਹਿੰਦਾ ਮੈਂ ਪੈਸੇ ਦੇ ਚੁੱਕਿਆ, ਪਰ ਮੈਂ ਦਫਾ ਨਹੀਂ ਹੋਵਾਂਗਾ। ਜੋ ਤੂੰ ਮੇਰੇ ਨਾਲ ਕੀਤਾ ਹੈ, ਇਹ ਮੈਂ ਸਾਰੇ ਜੱਗ ਦੇ ਵਿੱਚ ਢੰਡੋਰਾ ਪਿੱਟ ਦਿਆਂਗਾ। ਤੇ ਫਿਰ ਉਸਨੇ ਕੀ ਕਿਹਾ ਤੇ ਕੀ ਹੈ ਪੂਰਾ ਮਾਮਲਾ, ਆਓ ਦਿਖਾਉਂਦੇ ਹਾਂ ਤਸਵੀਰਾਂ ਕੀ ਬੋਲਦੀਆਂ ਨੇ।
ਦੇਖੋ ਜੀ, ਪਨੀਰ ਮੰਗਾਇਆ ਸੀ ਤੇ ਨਿਕਲਿਆ ਕੀ ਜੇ? ਚਿਕਨ।
ਨਹੀਂ, ਦੋ ਉੱਥੋਂ ਆ ਗਏ।
ਕਿੰਨੇ ਬਣੇ ਤੁਹਾਡੇ ਪੈਸੇ?
ਸੱਤ ਸੌ ਰੁਪਏ ਜੀ।
ਸੱਤ ਸੌ ਰੁਪਇਆ। ਪਰ ਤੁਹਾਨੂੰ ਪਤਾ ਤੁਹਾਡੇ ਉਹਦੇ ਵਿੱਚ ਮੈਗੀ ਮੈਗੀ ਚਿਕਨ ਮੈਗੀ ਨਿਕਲਿਆ ਪਨੀਰ ਵਿੱਚ।
ਇਹ ਵੀਡੀਓ ਬਣਾਉਣ ਡੇ ਜੇ?
ਭਾਜੀ ਬਣੇਗੀ ਫਿਰ, ਬਣੇਗੀ ਭਾਜੀ।
ਜੇ ਬਣਾਉਣੀ ਚੰਗੀ ਤਰ੍ਹਾਂ ਬਣਾਓ।
ਲੋ ਫਿਰ ਭਾਈ, ਲੋ ਫੜੋ ਫਿਰ।
ਪੇਮੈਂਟ ਤੇ ਕਰੋ ਪਹਿਲੇ।
ਮੈਂ ਕਰਤੀ ਪੇਮੈਂਟ ਤੁਹਾਡੀ। ਨੀਨੋ ਬਾਰ ਅਸੀਂ ਅੱਜ ਅ, ਪਨੀਰ ਚਿੱਲੀ ਖਾਦਾ ਤੇ ਭਾਜੀ ਇਹ ਵੇਖੋ, ਨੀਨੋ ਬਾਰ ਦੇ ਓਨਰ ਬੈਠੇ ਹੋਏ ਨੇ। ਚਿਕਨ ਨਿਕਲਿਆ, ਮੇਰੇ ਕੋਲ ਵੀਡੀਓ ਬਣੀ ਹੋਈ ਆ। ਇਹ ਭਾਜੀ ਚਿਕਨ ਨਿਕਲਿਆ, ਪਨੀਰ ਖਾਦਾ।
ਨਹੀਂ।
ਭਾਜੀ ਕਹਿੰਦੇ ਸ਼ੋਦੇ ਆਉਂਦੇ ਨੇ। ਮੈਂ ਕੀ ਸ਼ੋਦੇ ਤੁਹਾਡੇ ਕੋਲ ਪਨੀਰ ਲੈਣ ਤੇ ਤੁਸੀਂ ਚਿਕਨ ਮੈਗੀ ਦੇ ਦੋਗੇ ਉਹਨਾਂ ਨੂੰ? ਤੁਸੀਂ ਕਿਸੇ ਦਾ ਮੈਂ ਕੀ ਧਰਮ ਖਰਾਬ ਕਰ ਦੋਗੇ?
ਤੁਸੀਂ ਜੇ ਮੰਦਰ ਦੇ ਪ੍ਰਬੰਧਕ ਜੇ, ਤੁਸੀਂ ਤੁਸੀਂ ਮੇਰੇ ਕੋਲ ਕਰਨ ਕੀ ਆਏ?
ਭਾਜੀ ਅਸੀਂ ਤਾਂ ਤੁਹਾਡੇ ਕੋਲ ਪਨੀਰ ਪਨੀਰ ਖਾਣ ਆਏ ਆ। ਤੁਸੀਂ ਸਾਨੂੰ ਉਹਦੇ ਬਦਲੇ ਚੀ ਮੈਂ ਕੀ ਤੁਸੀਂ ਭਾਈ ਚਿਕਨ ਥੋੜਾ ਖਵਾ ਕੇ ਦੇਤੇ ਤੁਹਾਨੂੰ।
ਤੁਸੀਂ ਪੈਸੇ ਦਫਾ ਹੋ ਜਾਓ ਇੱਥੋਂ।
ਤੇ ਮੈਂ ਭਾਈ ਦਫਾ ਹੋਣ ਲੱਗਾ।
ਤੇ ਪੈਸੇ ਤੁਸੀਂ ਪੈਸੇ
ਮੈਂ ਦਫਾ ਹੋਣ ਲੱਗਾ ਨਾ। ਪਰ ਭਾਜੀ ਜੋ ਮੇਰੇ ਨਾਲ ਧੱਕਾ ਆਇਆ, ਮੈਂ ਮੈਂ ਕੀ ਧੱਕਾ ਵੀ ਮੈਂ ਕੀ ਵਿਖਾਵਾਂਗਾ ਨਾ। ਮੇਰਾ ਨਾਮ ਅਭਿਸ਼ੇਕ। ਅੱਜ ਅਸੀਂ ਨੀਨੋ ਬਾਰ ਗਏ ਸੀ, ਨੀਨੋ ਮੈਗੀ ਰੈਸਟੋਰੈਂਟ।
ਤੇ ਪਨੀਰ ਚਿੱਲੀ ਖਾਣ। ਅਸੀਂ ਇੱਕ ਚਿੱਲੀ ਪਨੀਰ ਆਰਡਰ ਕੀਤਾ ਤੇ ਨਾਲ ਅਸੀਂ ਇੱਕ ਪਨੀਰ ਟਿੱਕਾ ਆਰਡਰ ਕੀਤਾ। ਉੱਥੇ ਸਾਡੇ ਚਿੱਲੀ ਪਨੀਰ ਦੇ ਵਿੱਚ ਚਿਕਨ ਦਾ ਪੀਸ ਨਿਕਲਿਆ। ਅਸੀਂ ਜਦ ਰੈਸਟੋਰੈਂਟ ਓਨਰ ਨਾਲ ਗੱਲ ਕੀਤੀ ਤੇ ਉਹ ਸਾਡੇ ਨਾਲ ਲੜਨ ਨੂੰ ਪਿਆ। ਨੀਨੋ ਬਾਰ ਜਿਹੜਾ ਕਸਟਮ ਚੌਕ ਦੇ ਸਾਹਮਣੇ ਹੈ, ਤੇ ਉਹ ਸਾਡੇ ਨਾਲ ਲੜਨ ਨੂੰ ਪਿਆ। ਅਸੀਂ ਜਦ ਉਹਦੇ ਨਾਲ ਗੱਲ ਕੀਤੀ ਤੇ ਉਹ ਕਹਿੰਦਾ ਜੀ ਤੁਸੀਂ ਸ਼ੋਧੇ ਹੋ, ਤੁਸੀਂ ਬਿੱਲ ਮਾਫ ਕਰਾਉਣ ਲਈ ਇਹੋ ਜਿਹੀਆਂ ਹਰਕਤਾਂ ਕਰਦੇ ਜੇ, ਜਦ ਕਿ ਸਾਡੀ ਚੀਜ਼ ਦੇ ਵਿੱਚ ਚਿਕਨ ਨਿਕਲਦਾ ਪਿਆ ਸੀ, ਅਸੀਂ ਇਹੋ ਜਿਹੀ ਹਰਕਤ ਕਿਉਂ ਕਰਾਂਗੇ? ਜਦ ਕਿ ਇੱਕ ਬੰਦਾ ਤੁਹਾਡੇ ਕੋਲ ਪਨੀਰ ਖਾਣ ਜਾ ਰਿਹਾ, ਤੁਸੀਂ ਉਹਨੂੰ ਚਿੱਲੀ ਪਨੀਰ ਦੇ ਵਿੱਚ ਬਜਾਏ ਚਿਕਨ ਵਿੱਚ ਪਾ ਕੇ ਖਵਾ ਦੋਗੇ, ਉਹ ਕਿੱਥੋਂ ਦੀ ਇਨਸਾਨੀਅਤ ਹੈ? ਤੇ ਇਸ ਕਰਕੇ ਮੈਂ ਬੇਨਤੀ ਕਰਦਾ ਸਾਰੇ ਸ਼ਹਿਰ ਵਾਸੀਆਂ ਕੋ, ਪਲੀਜ਼ ਇਹੋ ਜਿਹੇ ਰੈਸਟੋਰੈਂਟਾਂ 'ਤੇ ਨਾ ਜਾਇਆ ਜਾਵੇ, ਇਹਨਾਂ ਦਾ ਪੂਰਨ ਤੌਰ 'ਤੇ ਬਾਈਕਾਟ ਕੀਤਾ ਜਾਵੇ, ਜਿਹੜਾ ਕਿ ਲੋਕਾਂ ਦੇ ਧਰਮ ਨੂੰ ਖਿਲਵਾੜ ਸਮਝਦੇ ਨੇ। ਜਿਹੜਾ ਬੰਦਾ ਚਿਕਨ ਨਹੀਂ ਖਾਂਦਾ, ਤੁਸੀਂ ਉਹਨੂੰ ਚਿਕਨ ਖਵਾ ਰਹੇ ਹੋ, ਤੇ ਇਹੋ ਜਿਹੇ ਰੈਸਟੋਰੈਂਟਾਂ ਦਾ ਪੂਰਨ ਤੌਰ 'ਤੇ ਬਹਿਸ਼ਕਾਰ ਕੀਤਾ ਜਾਵੇ। ਤੇ ਮੈਂ ਮੀਡੀਆ ਕੋ ਤੇ ਪ੍ਰਸ਼ਾਸਨ ਕੋ ਸਖਤ ਅਪੀਲ ਕਰਦਾ, ਮੀਡੀਆ ਇਸ ਖਬਰ ਨੂੰ ਲੋਕਾਂ ਤੱਕ, ਜਨ ਜਨ ਤੱਕ ਪਹੁੰਚਾਵੇ, ਤੇ ਪ੍ਰਸ਼ਾਸਨ ਕੋ ਮੈਂ ਅਪੀਲ ਕਰਦਾ ਵਾਂ ਕਿ ਪ੍ਰਸ਼ਾਸਨ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ ਤੇ ਜਿਹੜਾ ਕਿ ਇਹਨਾਂ ਦੀ ਕਿਚਨ ਦੀ ਪੂਰੀ ਪੂਰੀ ਜਾਂਚ ਹੋਵੇ, ਜਿਹੜਾ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ, ਤੇ ਜਿਹੜਾ ਕਿ ਆਮ ਲੋਕਾਂ ਦੀ ਸਿਹਤ ਜਾਂ ਆਮ ਲੋਕਾਂ ਦੇ ਧਰਮ ਨਾਲ ਖਿਲਵਾੜ ਕਰ ਰਹੇ ਨੇ, ਉਹਦੇ ਨਾਲ ਇਨਸਾਫ ਹੋਵੇ। ਤੇ ਮੇਰੀ ਅੰਮ੍ਰਿਤਸਰ ਪ੍ਰਸ਼ਾਸਨ, health department and food supply department, ਜੋ ਵੀ ਇਹਨਾਂ ਦੇ ਅੰਤਰਗਤ ਆਉਂਦਾ, ਹੈਲਥ ਡਿਪਾਰਟਮੈਂਟ ਕੋ ਮੇਰੀ ਬੇਨਤੀ ਹੈ ਕਿ ਇਹਨਾਂ ਦੇ ਸੈਂਪਲ ਭਰੇ ਜਾਣ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਹਦੇ ਨਾਲ ਕਿ ਸ਼ਹਿਰ ਵਾਸੀਆਂ ਨੂੰ ਚੰਗਾ ਤੇ ਅਤੇ ਸਿਹਤਮੰਦ ਖਾਣ ਨੂੰ ਮਿਲੇ।